ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦੇ ਵਲੋਗ ਦੀ ਸ਼ੁਰੂਆਤ ਮੋਨੂ ਤੋਂ ਹੋਣ ਡਈ ਆ। ਮੈਂ ਕੈਮਰੇ ਦੇ ਪਿੱਛੇ ਆ, ਮੋਨੂ ਹੋਣ ਡਿਆ ਤਿਆਰ। ਅੱਜ ਆ ਵਿਸ਼ਵਕਰਮਾ ਤੇ ਵਿਸ਼ਵਕਰਮਾ ਵਾਲੇ ਦਿਨ ਅਸੀਂ ਜਾਂਦੇ ਹੁੰਦੇ ਆ ਦਰਬਾਰ ਸਾਹਿਬ। ਮੋਨੂ ਦੇ ਮਾਸੀ ਜੀ ਹੁਣੀ ਆ ਤੇ ਉਹ ਗੱਡੀ ਲੈ ਕੇ ਜਾਂਦੇ ਆ ਹਰ ਸਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਵੀਡੀਓ ਦੇ ਵਿੱਚ ਵੇਖਣੇ ਨੇ ਖਲਾਰਾ ਬੜਾ ਆਉਣ ਡਿਆ ਵਾ। ਖਲਾਰਾ ਇਸ ਕਰਕੇ ਕਿ ਵੀ ਅਸੀਂ ਜਾਣਾ ਵਾ ਤੇ ਜਾਣ ਦੇ ਕਰਕੇ ਸਮਾਨ ਕੱਢਿਆ ਕਾਹਲੀ ਕਾਹਲੀ, ਸਾਰਾ ਇਦਾਂ ਖਲਾਰਾ ਸੁੱਟ ਛੱਡਿਆ ਵਾ। ਕਿਸੇ ਚੋਂ ਪਰਸ ਕੱਢਿਆ, ਕਿਸੇ ਚੋਂ ਕੱਪੜੇ ਕੱਢੇ, ਕਿਸੇ ਚੋਂ ਜਰਾਬਾਂ। ਤੇ ਹੁਣ ਆਣ ਕੇ ਸਵਾਰਾਂਗੇ ਸਾਰਾ ਖਲਾਰਾ। ਹੁਣ ਤੇ ਜਾਣ ਦੀ ਕਾਹਲੀ ਆ। ਰਾਤ ਦੇ ਆਪਾਂ ਆਪਣੀ ਦੀਵਾਲੀ ਮਨਾਉਣ ਮੇਰੀ ਮੰਮੀ ਦੇ ਪਿੰਡ ਗਏ ਹਾਂ ਤੇ ਸਵੇਰੇ ਸੁੱਖ ਤੇ ਉੱਥੋਂ ਆਣ ਕੇ ਜਦੋਂ ਨਹਾ ਧੋ ਕੇ ਤਿਆਰ ਹੋ ਗਏ ਆ, ਬਸ ਖਲਾਰਾ ਹੁਣ ਏਦਾਂ ਪਿਆ ਰਹਿ ਜਾਣਾ। ਇਹ ਆਣ ਕੇ ਚੁੱਕ ਲਾਂਗੇ ਤੇ ਚੱਲਦੇ ਆ, ਨਾਲੇ ਦਰਸ਼ਨ ਖੁਦ ਕਰਦੇ ਆ ਤੇ ਨਾਲੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਂਦੇ ਆ। ਮੈਂ ਤੇ ਰੈਡੀ ਹੋ ਗਈ ਆ, ਮੋਨੂ ਹੋ ਗਏ ਲੇਟ, ਕਿਉਂਕਿ ਜਦੋਂ ਕੁ ਨੂੰ ਇਹ ਤਿਆਰ ਹੋਣ ਲੱਗਦੇ ਜਾਂ ਪੱਗ ਬੰਨਣ ਲੱਗਦੇ ਆ, ਉਧਰੋਂ ਕੋਈ ਨਾ ਕੋਈ ਗਾਹਕ ਆ ਜਾਂਦਾ ਵਾ। ਆ ਹੁਣ ਫੇਰ ਆ ਗਿਆ ਜੇ, ਬੈਲ ਆਉਣੀ ਵਾਲੀ ਆ। ਵਿੱਚੇ ਦੋ ਤਿੰਨ ਵਾਰੀ ਪੱਗ ਛੱਡ ਕੇ ਜਾਣਾ ਪਿਆ ਇਹਨਾਂ ਨੂੰ। ਤੇ ਮੈਂ ਤਿਆਰ ਹੋ ਕੇ ਬੈਠੀ ਆ, ਮੋਨੂ ਤਿਆਰ ਹੋਣ ਡੇ ਆ। ਮੈਂ ਤੇ 5-6 ਮਹੀਨਿਆਂ ਬਾਅਦ ਦਰਬਾਰ ਸਾਹਿਬ ਚੱਲੀ ਆ। ਮੋਨੂ ਮੈਂ ਹਰ ਹਫਤੇ ਜਾਂਦੇ ਆ। ਮੈਂ ਕਿਹਾ ਚਲੋ ਚੱਲਦੇ ਆ, ਉਹਦਾ ਜਾਣ ਦਾ ਕੋਈ ਇਰਾਦਾ ਨਹੀਂ ਸੀ, ਅੱਜ ਵੀਡੀਓ ਬਣਾਉਣ ਜਾਣਾ ਸੀ, ਪਰ ਵੀਡੀਓ ਦਾ ਆਪਾਂ ਕੈਂਸਲ ਕਰਕੇ ਕੰਮ ਤੇ ਦਰਬਾਰ ਸਾਹਿਬ ਚੱਲੇ ਮੱਥਾ ਟੇਕਣ। ਤੇ ਜਾਂਦੇ ਆ, ਵੇਖਦੇ ਆ। ਕੀ ਗੱਲ ਹੋਈ ਆ, ਪੱਗ ਢਾਤੀ ਆ?
ਲੜ ਨਹੀਂ ਆਇਆ।
ਲੜ ਨਹੀਂ ਆਇਆ। ਇੱਕ ਤੇ ਜਦੋਂ ਕਾਹਲੀ ਹੁੰਦੀ ਆ ਨਾ, ਉਦੋਂ ਛੇਤੀ ਪੱਗ ਹੀ ਨਹੀਂ ਬੱਝਦੀ ਹੈਗੀ। ਲਓ, ਹੁਣ ਫੇਰ ਦੁਬਾਰਾ ਸਾਰਾ ਕੰਮ ਸ਼ੁਰੂ ਕਰਨਾ। ਉਧਰੋਂ ਮਾਸੀ ਹੁਣਾਂ ਦਾ ਫੋਨ ਆ ਜਾਣਾ ਵਾ ਕਿ ਗੱਡੀ ਤਿਆਰ ਹੋ ਕੇ ਖਲੋਤੀ ਆ, ਤੁਸੀਂ ਨਹੀਂ ਆਉਣ ਡੇ। ਅਸੀਂ ਕਿਤੇ ਵੀ ਜਾਣਾ ਹੋਵੇ ਨਾ, ਸਾਡੀ ਆਦਤ, ਕਿਤੇ ਵੀ ਜਾਣਾ ਹੋਵੇ, ਸਭ ਨਾਲੋਂ ਲੇਟ ਪਹੁੰਚਦੇ ਆ ਉੱਥੇ, ਪਤਾ ਨਹੀਂ ਕਿਉਂ। ਕੋਸ਼ਿਸ਼ ਆਪਣੇ ਵੱਲੋਂ ਉਹੀ ਹੁੰਦੀ ਹੈ ਕਿ ਟਾਈਮ ਨਾਲ ਜਾਈਏ, ਪਰ ਅਸੀਂ ਸਾਰੇ ਤੋਂ ਲੇਟ ਹੋ ਜਾਂਦੇ ਆ ਜਿੱਥੇ ਵੀ ਜਾਣਾ ਹੋਵੇ। ਤੇ ਸਾਰੇ ਜਣੇ ਵੇਖਣ ਡੇ ਨੇ ਗੁੱਟ ਤੇ ਕੀ ਹੋਇਆ ਵਾ। ਅੱਜ ਗੁੱਟ ਤੇ ਇਹ ਹੋਇਆ ਕਿ ਮੈਂ ਨਹਾ ਕੇ ਆਉਣ ਡਈ, ਥੱਲੇ ਪੌੜੀਆਂ ਉਤਰਨ ਡਈ ਸੀ ਤੇ ਬਾਥਰੂਮ ਸਾਡਾ ਉੱਪਰ ਆ ਨਾ, ਤੇ ਪੌੜੀਆਂ 'ਚ ਮੇਰਾ ਪੈਰ ਤਿਲਕ ਗਿਆ ਤੇ ਰਿੜਦੀ ਆਈ ਦੋ ਤਿੰਨ ਪੌੜੀਆਂ ਠਾਹ ਨੂੰ। ਇਹ ਕਿ ਸੱਟ ਲੱਗਣ ਤੋਂ ਬਚਾ ਗਿਆ, ਥੋੜਾ ਜਿਹਾ ਦੱਬ ਜੀ ਆ ਗਈ ਆ, ਬਾਕੀ ਤੇ ਠੀਕ ਹੀ ਆ। ਤੇ ਪ੍ਰਮਾਤਮਾ ਦੀ ਮਿਹਰ ਨਾਲ ਸੱਟ ਨਹੀਂ ਕੋਈ ਇਹੋ ਜਿਹੀ ਲੱਗੀ ਹੈਗੀ ਗੁੱਝੀ, ਬਚਾਅ ਹੋ ਗਿਆ ਵਾ। ਕਾਹਲੀ ਉਹੀ ਹੈ, ਕਾਹਲੀ ਕਾਹਲੀ ਕਰਨ ਡਈ ਸੀ, ਕਾਹਲੀ ਅੱਗੇ ਟਾਏ ਤੇ ਕਾਹਲੀ ਕਿੱਥੋਂ ਹੋਏ। ਤੇ ਚਲੋ ਮੈਂ ਮੋਨੂ ਦੀ ਪੋਣੀ ਕਰਾਂਦਾ ਪੱਗ ਦੀ ਤੇ ਛੇਤੀ ਛੇਤੀ ਨੂੰ ਤਿਆਰ ਕਰਕੇ ਲੈ ਕੇ ਜਾਵਾਂ, ਨਹੀਂ ਤੇ ਇਹਨਾਂ ਨੇ ਹੋਰ ਅੱਧਾ ਘੰਟਾ ਵੇਸਟ ਕਰ ਦੇਣਾ।
ਲੀਨ ਦੇ ਦੋ ਬੈਕ।
ਗੁਰਲੀਨ, ਬੈਗ ਦੇ ਦੋ ਹਾਂ ਵਾਲਾ।
ਕਿਹਨੂੰ? ਮੇਰਾ ਏ।
ਵਾਚ, ਵਾਚ ਦੇ ਦੋ ਫਿਰ ਆਪਣੀ।
ਨਾ, ਅਗਲੀ ਨੇ ਟਾਵਰ ਪੂਰਾ ਮਾਰਿਆ ਵਾ। ਟਾਵਰ ਪੂਰਾ ਮਾਰਿਆ ਤੇ ਪਾਪਾ ਦੀ ਗੱਡੀ ਚੱਲੀ ਆ। ਸਾਰਿਆਂ ਨੂੰ ਪਹਿਲੇ ਨੰਬਰ ਤੇ ਬਹਿਣ ਲੱਗੇ ਆ। ਅਜੇ ਸੰਗਤ ਬਾਕੀ ਗਾੜੀਆਂ ਬਹਿਣੀ ਆ ਤੇ ਅਸੀਂ ਨਿਕਲ ਆਏ ਪਹਿਲਾਂ ਪਹਿਲਾਂ ਹੀ। ਬਾਕੀ ਪਿੱਛੇ ਆਉਣ ਡਏ ਆ।
ਆ ਤੇਰਾ ਇਰਾਦਾ ਪਹਿਲਾਂ ਜਾ ਕੇ ਸੀਟ ਮੱਲ ਲਈਏ।
ਆਹੋ, ਪਹਿਲਾਂ ਜਾ ਕੇ ਸੀਟ ਮੱਲ ਲਵਾਂ।
ਆਹ ਵਾਲੇ ਟਰੱਕ ਤੇ ਜਾਣਾ ਜੀ ਅਸੀਂ, ਆਹ ਸਾਡੇ ਮਾਸੀ ਦੇ ਬੇਟੇ ਦਾ ਟਰੱਕ।
ਮਾਸੀ ਦਾ ਹੀ ਹੋਇਆ ਇੱਕ ਹਿਸਾਬ ਦਾ।
ਆਹੋ।
ਚਲੋ ਚੱਲੀਏ।
ਗਿੰਨੀ, ਗਿੰਨੀ, ਹੈਲੋ ਕਰ ਦੇ।
ਇੱਧਰ ਹੈਲੋ ਕਰ ਦੇ।
ਬਾਏ ਕਰ ਦੇ, ਬਾਏ।
ਕਰ ਦੇ ਇੱਧਰ, ਇੱਧਰ।
ਬਾਏ, ਬਾਏ। ਬਾਏ ਨਹੀਂ ਕਰਨਾ ਫਿਰ? ਪਟਾਕੇ ਦਊਂਗਾ ਫਿਰ, ਇੰਜ ਇੰਜ ਕਰਦੇ।
ਬਾਏ ਕਰ ਦੇ, ਬਾਏ।
Very good.
ਬੈਠੇ ਮੋਨੋ ਸਾਰੇ।
ਵਾਹਵਾ ਮੇਲਾ ਲੱਗਾ। ਮਝੈਲ।
ਚਲੋ ਜੀ, ਅਸੀਂ ਪਹੁੰਚ ਗਏ ਦਰਬਾਰ ਸਾਹਿਬ ਤੇ ਗੱਡੀ ਸਾਡੀ ਪਿੱਛੇ ਲੱਗ ਗਈ ਸੀ। ਹਾਲ ਮੰਦੇ ਹੋ ਗਿਆ ਕਿਉਂਕਿ ਘੱਟਾ ਬੜਾ ਸੀ ਰਾਹ ਦੇ ਵਿੱਚ, ਸੜਕ ਟੁੱਟੀ ਬੜੀ ਆ। ਤੁਰ ਕੇ ਜਾਣ ਡਏ ਗੁਰਦੁਆਰਾ ਸਾਹਿਬ ਨੂੰ ਹੁਣ ਤੇ ਜਾ ਕੇ ਦਰਸ਼ਨ ਕਰਦੇ ਆ।
ਤੁਸੀਂ ਚਲੋ ਫਿਰ। ਆਇਆ ਕੁਲਫੀ ਆ, ਲੱਸੀ ਆ, ਕੁਲਫੀ ਆ।
ਦਾਦੀ, ਦੁੱਧ ਹੈ ਤੇ ਦੇ।
ਲੈ ਲਈ ਆ? ਤਾਜ਼ੀ ਲਈ ਆ? ਤਾਜ਼ੀ ਹੁਣੇ ਕੱਢ ਕੇ ਦਿੱਤੀ ਉਹਦੇ ਚੋਂ।
ਆਈ ਲੱਭ ਗਈ, ਲੱਭ ਗਈ। ਹਲੋ, ਗਿੱਲੇ ਹੱਥ ਹੁੰਦੇ ਨੇ।
ਹਾਂ, ਨਹੀਂ ਚਾਹੀਦੇ, ਚੇਂਜ ਕਰਕੇ ਦੋ।
40 ਗਿਆ ਆ, 40 ਦੀ ਹੋ ਗਏ ਪੂਰੇ ਪੈਸੇ। 40, 40।
ਕਿੰਨੇ ਦੀ ਦਿੱਤੀ ਆ?
40।
ਪਹਿਲਾਂ ਪਹਿਲਾਂ 30 ਬੋਲਦੇ ਸੀਗੇ ਤੁਸੀਂ।
ਹਾਂਜੀ।
ਪਹਿਲਾਂ ਤੇ 30 ਬੋਲਦੇ ਪਏ ਸੀ।
30 ਨਹੀਂ, 30 ਇਹਨਾਂ ਦੀ।
ਫਿਰ ਸਾਨੂੰ ਫਸਾ ਲਿਆ।
ਫਰਕ ਵੀ ਹੈਗਾ ਨਾ ਸੌਦੇ 'ਚ, ਫਰਕ ਵੀ ਹੈਗਾ।
ਝੂਠ ਬੋਲ ਕੇ ਫਸਾ ਲਿਆ ਨਾ।
ਸੌਦੇ 'ਚ ਬਿਲਕੁਲ ਫਰਕ ਨਹੀਂ ਹੈਗਾ, ਵਧੀਆ ਸੌਦਾ।
ਕਹਿੰਦਾ ਝੂਠ ਬੋਲ ਕੇ ਫਸਾ ਲਿਆ। ਪਹਿਲਾਂ ਕਹਿੰਦੇ 30 ਰੁਪਏ ਦੇ ਤੇ ਮੁੜ ਕੇ ਕਹਿੰਦੇ 40 ਰੁਪਏ ਦੀ ਜਦੋਂ ਲੈ ਲਈ।
ਲਓ ਜੀ, ਤੁਰਦੇ ਤੁਰਦੇ ਥੱਕ ਗਏ ਅਸੀਂ, ਭੁੱਖ ਲੱਗ ਗਈ ਆ ਤਾਂ ਅਸੀਂ ਕਿਹਾ ਚਲੋ ਨਾਨ ਖਾ ਲੈਂਦੇ ਆ, ਭੁੱਖ ਬੜੀ ਲੱਗੀ ਆ। ਸਪੈਸ਼ਲ ਨਾਨ, ਅੰਮ੍ਰਿਤਸਰੀ ਨਾਨ। ਤੇ ਹੈ ਤੇ ਵੈਸੇ ਲਾਗੇ ਹੀ ਆ, ਪਰ ਲੰਗਰ ਦੇ ਵਿੱਚ ਹਜੇ ਬੜੀ ਲੰਬੀ ਲਾਈਨ ਲੱਗੀ ਹੋਣੀ, ਕਿਉਂਕਿ ਅੱਜ ਵਿਸ਼ਵਕਰਮਾ ਵਾਲੇ ਦਿਨ ਭੀੜ ਬੜੀ ਹੋਣੀ ਆ। ਅਸੀਂ ਕਿਹਾ ਚਲੋ ਲੰਗਰ ਬਾਹਰੋਂ ਛਕ ਲੈਂਦੇ ਆ ਤੇ ਮੱਥਾ ਤੇ ਚਲੋ ਅਸੀਂ ਟੇਕ ਲੈਣਾ ਵਾ। ਖਾ ਲਈਏ, ਭੁੱਖ ਬਹੁਤ ਲੱਗੀ, ਬਰਦਾਸ਼ਤ ਨਹੀਂ ਹੋਣ ਡਈ। ਸਵੇਰ ਦੇ ਜਿਉਂ ਘਰੋਂ ਤੁਰੇ, ਰੋਟੀ ਨਹੀਂ ਖਾਧੀ ਤੇ ਆਉਂਦੇ ਆਉਂਦੇ ਸਾਨੂੰ ਵੈਸੇ 1:30-2 ਵੱਜ ਗਏ ਆ।
ਨਹੀਂ, ਉਦਾਂ ਕੋਸ਼ਿਸ਼ ਕਰਾਂਗੇ ਲੰਗਰ ਚ ਵੀ ਛਕਣ ਦਾ ਇੱਕ ਅੱਧਾ ਪ੍ਰਸਾਦਾ।
ਨਹੀਂ, ਲੰਗਰ ਚੋਂ ਜੇ ਇੱਥੇ ਢਿੱਡ ਭਰ ਗਿਆ ਤੇ ਫਿਰ ਤੇ ਲੰਗਰ ਭਾਵੇਂ ਫਿਰ ਕਿੱਥੇ ਜਾਇਆ ਜਾਣਾ ਵਾ।
ਨਹੀਂ, ਕਹਿੰਦੇ ਆ ਨਾ ਲੰਗਰ ਚ ਪ੍ਰਸਾਦਾ ਛਕਣਾ ਚਾਹੀਦਾ ਵਾ।
ਜਾਵਾਂਗੇ, ਕਿਉਂਕਿ ਆਪਾਂ ਗੱਡੀ ਤੇ ਆਏ ਆ ਤੇ ਉਹਨਾਂ ਨੇ ਸਾਨੂੰ ਦਿੱਤਾ ਵਾ 4 ਵਜੇ ਦਾ ਟਾਈਮ। ਹੁਣ ਲਾਈਨ 'ਚ ਲੱਗਣਾ ਵਾ, ਮੱਥਾ ਵੀ ਟੇਕਣਾ ਵਾ ਤੇ ਫਿਰ ਉੱਥੇ 2-2.5 ਘੰਟੇ ਤੇ ਉੱਥੇ ਲੰਘ ਹੀ ਜਾਂਦੇ ਆ ਲਗਭਗ, ਜਦੋਂ ਆਪਾਂ ਮੱਥਾ ਟੇਕਣ ਵਾਸਤੇ ਲਾਈਨ 'ਚ ਲੱਗਦੇ ਆ। ਤੇ ਕੋਸ਼ਿਸ਼ ਪੂਰੀ ਆ ਕਿ ਵੀ ਮੱਥਾ ਟੇਕ ਕੇ ਲੰਗਰ 'ਚ ਜ਼ਰੂਰ ਜਾਈਏ, ਭਾਵੇਂ ਇੱਕ ਫੁਲਕਾ ਹੀ ਛਕ ਕੇ ਆਈਏ, ਜਾਵਾਂਗੇ ਜ਼ਰੂਰ। ਤੇ ਅਸੀਂ ਦੋਵੇਂ ਗਾੜੀ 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 ਭੱਜੇ ਆਏ ਆ, ਕਿ ਵੀ ਟਾਈਮ ਹੋਣ ਡਿਆ ਸੀਗਾ ਓਵਰ। ਤੇ ਬਾਕੀ ਸਾਰੀ ਸੰਗਤ ਜਿਹੜੀ ਸਾਡੇ ਨਾਲ ਹੀ, ਉਹ ਹਜੇ ਪਿੱਛੇ ਹੀ ਆ, ਤੁਰ ਕੇ ਆਉਣ ਡੇ। ਅਸੀਂ ਦੋਵਾਂ ਜਾਣਿਆਂ ਨੇ ਕਿਹਾ, ਹਰ ਵੀ ਸਾਡੇ ਨਾਲ ਨਹੀਂ ਆਇਆ, ਸਪੀਡ ਫੜੀ, ਮਿੰਟੋ ਮਿੰਟ ਆ ਗਏ ਆ।
ਨਹੀਂ, ਮੋਰਚਾ ਸਾਂਭ ਲਿਆ ਆਣ ਕੇ ਨਾਲ ਦੀ।
ਆਹੋ, ਤੇ ਅਸੀਂ ਕਿਹਾ ਚਲੋ ਤੁਸੀਂ ਮਗਰ ਮਗਰ ਆਓ, ਅਸੀਂ ਚੱਲਦੇ ਆ। ਉਹ ਵੀ ਮੇਰੇ ਖਿਆਲ ਨਾਲ ਪਹੁੰਚਣ ਹੀ ਵਾਲੇ ਹੋਣੇ ਆ, ਓਨਾ ਚਿਰ ਨੂੰ ਅਸੀਂ ਫ੍ਰੀ ਹੋਣਾ ਰੋਟੀ ਖਾ ਕੇ ਤੇ ਮੱਥਾ ਟੇਕਣ ਜਾਣਾ ਵਾ। ਬਾਕੀ ਕਿਉਂਕਿ ਲਾਈਨ 'ਚ ਖਲੋਣ ਵਾਸਤੇ ਵੀ ਐਨਰਜੀ ਚਾਹੀਦੀ ਸਰੀਰ ਦੇ ਵਿੱਚ, ਭੁੱਖੇ ਢਿੱਡ ਤੇ ਖਲੋਤਾ ਨਹੀਂ ਜਾਣਾ। ਤੇ ਹੁਣ ਸਾਡਾ ਆਰਡਰ ਆਉਣ ਹੀ ਵਾਲਾ ਵਾ ਤੇ ਖਾ ਲਈਏ ਤੇ ਮਿਲਦੇ ਆ ਬਾਅਦ ਚ। ਆਰਡਰ ਸਾਡਾ ਆ ਗਿਆ ਤੇ ਹੁਣ ਅਸੀਂ ਖਾ ਲਈਏ। ਮੈਂ ਤੇ ਬਟਰ ਲਾਉਣ ਡਈ ਆ।
ਮੈਂ ਕਲਿੱਪ ਬਣਾਉਣ ਡਿਆ।
ਚਲੋ, ਠੰਡੇ ਹੋਣੇ, ਗਰਮ ਗਰਮ ਹੀ ਸਵਾਦ ਲੱਗਦੇ ਆ। ਤੁਸੀਂ ਵੀ ਲਾ ਲਓ।
ਭਰ ਲਈਏ ਢਿੱਡ।
ਚਲੋ।
ਕਰਦੇ ਹੋਏ ਸਵੇਰ ਤੋਂ ਹੀ ਸੰਗਤਾਂ ਜੁੜ ਬੈਠੀਆਂ ਨੇ। ਅਰਦਾਸਾਂ ਬੇਨਤੀਆਂ ਪਾਤਸ਼ਾਹ ਜੀ ਦੇ ਚਰਨਾਂ ਤੇ ਕੀਤੀਆਂ ਨੇ, ਜੋ ਮੰਗੇ।
ਲਓ ਜੀ, ਮੋਨੂ ਨੂੰ ਆ ਗਈ ਆ ਪੱਗ ਪਸੰਦ ਮਾਤੋ ਸ਼੍ਰੀ ਵਾਲਿਆਂ ਦੇ ਸ਼ਹੀਦਾਂ ਵਾਲੀ ਗਲੀ ਦੇ ਵਿੱਚ, ਤੇ ਲੈਣ ਡੇ ਆ, ਪਰਨੇ ਲੈ ਲਏ ਆ। ਤੇ ਹੁਣ ਪੱਗ ਦਾ ਹੈ
ਲੈ ਲਿਆ ਵਾਲਾ, ਲੈ ਲਿਆ ਵਾਲਾ।
ਫੁੱਲ ਵਾਲੀ ਆ
ਹਾਂ,
ਤੇ ਲੈ ਲਓ, ਸੋਹਣਾ ਕਲਰ ਆ ਮੇਰਾ ਫੇ ਮਤਲਬ ਸੋਹਣਾ ਕਲਰ ਲੱਗਣ ਡਿਆ ਮੈਨੂੰ, ਮੇਰੀ ਪਸੰਦ ਦਾ ਕਲਰ ਲੈਣ ਡੇ ਮੈਨੂੰ, ਕਿਉਂਕਿ ਮੇਰਾ ਸੂਟ ਆ ਇਦਾਂ ਦਾ ਤੇ ਉਦਾਂ ਹੀ ਕਦੇ ਮੈਚਿੰਗ ਨਹੀਂ ਕੀਤੀ। ਮੈਂ ਕਿਹਾ ਚਲੋ ਐਤਕੀ ਮੈਚਿੰਗ ਕਰਾਂਗੇ ਕਿਸੇ ਵਿਆਹ ਦੇ ਵਿੱਚ ਤੇ ਪੱਗ ਲੈ ਲੈਂਦੇ ਆ, ਰੰਗ ਸੋਹਣਾ ਲੱਗਣ ਡਿਆ ਸੀ।
ਇੱਕ ਮੈਂ ਬਲੈਕ ਲੈ ਲਿਆ ਵਾ, ਇੱਕ ਆਹ ਲੈ ਲਿਆ ਵਾ, ਇੱਕ ਆਹ ਲੈ ਲਿਆ। ਆਹ ਪੰਜ ਲਈਆਂ ਫਤਿਹ ਵਾਸਤੇ, ਆਹ ਪੰਜ ਫਤਿਹ ਵਾਸਤੇ ਲੈ ਲਈਆਂ, ਹਰਵੀਰ ਵਾਸਤੇ ਲਈਆਂ ਪਸੰਦ।
ਤੇ ਹਰਵੀਰ ਵਾਸਤੇ ਸਿਲੈਕਟ ਕਰਨ ਡਏ ਆ। ਫਤਿਹ ਹਾਂ ਆਹੋ ਬਲੈਕ
ਇੱਕ ਹਰਵੀਰ ਲਈ ਬਲੈਕ ਹੋ ਗਿਆ।
ਇਹ ਤਾਂ ਉੱਪਰ ਤੇ ਜਾਈਏ। ਇੱਕ ਸਾਰੀ ਟੰਗ ਲਾਤੀ।
ਇੱਕ ਆ,
ਫੁੱਲ ਵਾਲੀ ਹੀ ਸਾਰੀ।
ਇੱਕ ਆਹ ਕਲਰ।
ਪਹਿਲਾਂ ਪੰਜ ਸੀ ਇਹਨਾਂ ਦੇ।
ਪਿਛਲੀ ਵਾਰ ਵੀ ਆ ਅੰਕਲ ਕੋਲ ਖੜੀਆਂ ਸੀ ਆਪਾਂ ਜਦੋਂ ਇਕੱਠੀਆਂ, ਫਤਿਹ ਤੇ ਹਰਵੀਰ ਹੀ ਖੜੀਆਂ ਸੀ।
ਹੂੰ, ਆਹੋ, ਵਧੀਆ ਨਿਕਲੀਆਂ ਉਹ ਸਾਰੀਆਂ ਹੀ।
ਇੱਕ ਆਹ ਹੋ ਗਈ।
ਕੰਮ ਕਰ ਰਿਹਾ ਸਾਰਾ। ਕਿਹੜਾ? ਜਿਹੜਾ ਘਰੇ ਤੁਸੀਂ ਕਿਹਾ ਸੀ। ਘਰੇ ਕੀ? ਕੱਪੜਿਆਂ ਦਾ ਤੇ।
ਲਓ ਜੀ, ਅਸੀਂ ਖਾਣ ਲੱਗੇ ਲੱਛੇ ਵਾਲੀ ਕੁਲਫੀ। ਸ਼ਾਪਿੰਗ ਕਰ ਲਈ ਹੈ ਸਾਰੀ ਆਪਾਂ, ਪੱਗਾਂ, ਦਸਤਾਰਾਂ ਸਭ ਖਰੀਦ ਲਈਆਂ, ਜੋ ਵੀ ਖਰੀਦਣਾ ਨਿੱਕਾ ਮੋਟਾ ਸਮਾਨ। ਹੁਣ ਸੋਚਿਆ ਥੋੜੀ ਜਿਹੀ ਠੰਡੀ ਠੰਡੀ ਕੁਲਫੀ ਖਾਧੀ ਜਾਏ। ਲੱਛੇ ਵਾਲੀ ਕੁਲਫੀ ਖਾਣ ਡਏ ਆ। ਬੜੀ ਟੇਸਟ ਲੱਗਦੀ ਆ, ਗਰਮੀਆਂ ਹੋਣ ਭਾਵੇਂ ਸਰਦੀਆਂ ਹੋਣ, ਸਵਾਦ ਲੱਗਦੀ ਹੈ। ਤੇ ਖਾ ਲਓ, ਤੁਸੀਂ ਵੀ ਖਾ ਲਓ।
ਮੈਨੂੰ ਨਹੀਂ ਪਸੰਦ।
ਤੁਹਾਨੂੰ ਕੁਛ ਵੀ ਪਸੰਦ ਨਹੀਂ ਹੁੰਦਾ। ਪਰ ਮੈਨੂੰ ਬੜੀਆਂ ਪਸੰਦ ਆ।
ਮੈਨੂੰ ਲੱਸੀ ਨਹੀਂ ਪਸੰਦ ਆਉਂਦੀ, ਆਈਸਕ੍ਰੀਮ ਤੇ ਸਵਾਦ ਆ। ਸਵਾਦ ਆ। ਕਰਾਂ ਟੇਸਟ ਕਿੱਦਾਂ ਦੀ ਆ?
ਹੁਣੇ ਕਹਿਣ ਡਏ ਮੈਨੂੰ ਪਸੰਦ ਤੇ ਵੇਖ ਲਾ, ਹੁਣ ਖਾਣ ਵੀ ਲੱਗ ਪਏ ਆ।
ਬੜੀ ਸਵਾਦ ਹੀ।
ਹੁਣ ਆਈਸਕ੍ਰੀਮ ਆਈਸਕ੍ਰੀਮ ਖਾ ਲੈ।
ਪੂਨਮ ਨਾ ਕੋਈ ਦੁਕਾਨ ਨਹੀਂ ਛੱਡਣ ਡਈ, ਸਾਰੀਆਂ ਦੁਕਾਨਾਂ ਤੋਂ ਕੁਝ ਨਾ ਕੁਝ ਖਰੀਦੀ ਜਾ ਰਹੀ ਆ।
ਨਹੀਂ ਮਿਲਣਾ ਪੈਰ ਤੁਹਾਡਾ, ਪੈਰ ਭਾਰਾ ਹੈ, ਝੱਗੀ ਨਹੀਂ ਪੈਰ ਜਾਣਾ।
ਲਓ ਜੀ, ਜੁੱਤੀਆਂ ਵਾਲੀ ਦੁਕਾਨ ਆ ਗਈ ਤੇ ਪੂਨਮ ਕਹਿੰਦੀ ਮੈਂ ਹੁਣ ਕੋਈ ਜੁੱਤੀ ਖਰੀਦਣੀ ਆ ਜੀ। ਪਸੰਦ ਉਹਨੂੰ ਕੋਈ ਆਉਣ ਨਹੀਂ ਡਈ ਆ, ਕਿੰਨੀਆਂ ਕਢਾ ਲਈਆਂ ਵਾ।
ਘੁੱਟਦਾ ਹੈ।
ਆਜੂ ਕੋਈ ਪਸੰਦ ਕਿ ਨਹੀਂ? ਓਏ, ਪਸੰਦ ਆਊ ਕੋਈ ਕਿ ਨਹੀਂ?
ਹਾਂਜੀ, ਆਹ ਦੇਖੋ, ਆਹੋ ਆਈ ਆ।
ਸੋਹਣੀ ਲੱਗਣ ਡਈ ਆ।
ਹਾਂ।
ਕਿਹੜੀ ਲਈ ਆ ਹੁਣ? ਆਹ ਵਾਲੀ?